ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ ਹਨਾ। ਜਿਹੜੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਵੇਖਦੀਆਂ, ਉਹਨਾਂ ਦਾ ਵੀ ਬਹੁਤ ਧੰਨਵਾਦ। ਜਿਹੜੀਆਂ ਭੈਣਾਂ ਬਾਹਰਲੀ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ, ਚੈਨਲ ਨੂੰ ਸਬਸਕ੍ਰਾਈਬ ਕੀਤਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਲੇਡੀ ਸੂਟ ਦਾ ਹੀ ਆ, ਕਿਉਂਕਿ ਜ਼ਿਆਦਾ ਭੈਣਾਂ ਕੰਮ ਜਿਹੜਾ ਉਹ ਲੇਡੀ ਸੂਟਾਂ ਦੇ ਸਿੱਖਣਾ ਚਾਹੁੰਦੀਆਂ। ਜਿਹਨਾਂ ਭੈਣਾਂ ਨੂੰ ਜਿਹੜੇ ਜਿਹੜੇ ਕੰਮ ਦੇ ਵਿੱਚ ਦਿੱਕਤ ਆਉਂਦੀ ਹੁੰਦੀ ਹੈ ਨਾ, ਉਹ ਮੈਨੂੰ WhatsApp ਦੇ ਉੱਪਰ ਤੁਸੀਂ ਬੋਲ ਕੇ ਭੇਜਿਆ ਕਰੋ, ਬਾਈ ਸਾਨੂੰ ਨਾਪ ਲੈਣ ਦੇ ਵਿੱਚ ਇੱਥੇ ਦਿੱਕਤ ਆਉਂਦੀ ਆ, ਆਹ ਚੀਜ਼ ਤੇ ਚਾਨਣਾ ਪਾਓ, ਤਾਂ ਕਿ ਆਪਾਂ ਉਹ ਚੀਜ਼ ਸਿੱਖ ਸਕੀਏ ਨਾ। ਬਾਕੀ ਜਿਹੜੀਆਂ ਭੈਣਾਂ ਨੇ ਬਿਲਕੁਲ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ, ਉਹ ਵੀ ਮੈਨੂੰ ਦੱਸਿਆ ਕਰੋ, ਬਾਈ ਅਸੀਂ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ। WhatsApp ਰਾਹੀਂ ਦੱਸ ਦਿਆ ਕਰੋ, ਜੇ YouTube ਰਾਹੀਂ ਦੱਸ ਦਿਆ ਕਰੋਗੇ ਤਾਂ ਬਾਹਲਾ ਵਧੀਆ। YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਬਕਾਇਦਾ ਲਿਖਿਆ ਕਰੋ ਵੀ ਬਾਈ ਅਸੀਂ ਬਿਲਕੁਲ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰ ਰਹੇ ਹਾਂ, ਸਾਨੂੰ ਵੀ ਬਰੀਕੀ ਨਾਲ ਸਮਝਾਇਆ ਕਰੋ। ਤੇ ਆਜੋ ਪਹਿਲਾਂ ਆਪਾਂ ਤੁਹਾਨੂੰ ਮੈਂ ਨਾਪ ਦੱਸੂ ਵੀ ਆਪਾਂ ਲੈਣਾ ਕਿਵੇਂ ਆ ਨਾਪ, ਹਨਾ। ਸੂਟ ਨੂੰ ਜਦੋਂ ਤੁਸੀਂ ਸਾਂਭਣਾ ਨਾ, ਜਿਵੇਂ ਆਪਣਾ ਮਹਿੰਗਾ ਸੂਟ ਹੁੰਦਾ, ਦੇਖੋ ਇਸ ਤਰ੍ਹਾਂ ਇਹਦੇ ਵਿੱਚ ਅਖਬਾਰ ਵਗੈਰਾ ਪਾ ਲਿਆ ਕਰੋ। ਜਦੋਂ ਪ੍ਰੈਸ ਕਰਕੇ, ਕਈ ਭੈਣਾਂ ਆਪਾਂ ਐਂ ਰੱਖ ਦਿੰਦੇ ਹਾਂ, ਗੁੱਛ ਮੁੱਛ ਹੋ ਜਾਂਦਾ। ਜਦੋਂ ਵੀ ਤੁਸੀਂ ਘਰੇ ਸੂਟ ਸਾਂਭਣਾ, ਪ੍ਰੈਸ ਕਰਕੇ ਐਂ ਵਿੱਚ ਅਖਬਾਰ ਪਾ ਲਿਆ ਕਰੋ ਇਹਦੇ, ਟੋਟਾ ਲੰਮਾ। ਜਦੋਂ ਆਪਾਂ ਇਹਦੀ ਤਹਿ ਲਾਉਣੀ, ਇੱਕ ਤਾਂ ਤਹਿ ਨਹੀਂ ਖਿਲਰਦੀ ਸੂਟ ਦੀ, ਠੀਕ ਆ। ਨੰਬਰ 2 ਤੇ ਪੂਰੀ ਸਫਾਈ ਰਹਿੰਦੀ ਆ। ਤਾਂ ਆਜੋ ਆਪਾਂ ਪਹਿਲਾਂ ਨਾਪ ਲਵਾਂਗੇ, ਕਿਵੇਂ ਕਿਵੇਂ ਨਾਪ ਲੈਣਾ, ਕਿਹੜੀਆਂ ਚੀਜ਼ਾਂ ਮਿਣਨੀਆਂ ਆਪਾਂ ਨੇ, ਹਨਾ। ਕਿਸੇ ਵੀ ਚੀਜ਼ ਦੀ ਜਿਹੜੀ ਦੀ ਸਮਝ ਨਹੀਂ ਆਉਂਦੀ, ਉਹ ਮੈਨੂੰ WhatsApp ਤੇ ਬੋਲ ਕੇ ਭੇਜ ਦਿਆ ਕਰੋ। ਬਾਕੀ ਦਿਨੇ ਕਿਸੇ ਵੀ ਭੈਣ ਨੇ ਫੋਨ ਨਹੀਂ ਕਰਨਾ, ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰਿਆ ਕਰੋ। ਵੈਸੇ ਕੋਸ਼ਿਸ਼ ਕਰਿਆ ਕਰੋ WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ ਵੀ ਆਹ ਚੀਜ਼ ਸਾਨੂੰ ਦਿੱਕਤ ਆਉਂਦੀ ਹੈ ਬਾਈ, ਆਹ ਚੀਜ਼ ਦਾ ਹੱਲ ਦੱਸੋ ਕੀ ਆ, ਹਨਾ। ਤਾਂ ਆਪਾਂ ਇਹਨਾਂ ਦੀ ਜਿਹੜੀ ਲੰਬਾਈ ਆ ਉਹ 42 ਕਰਨੀ ਆ। ਭੈਣ ਦੀ ਲੰਬਾਈ ਹੈ ਜਿਹੜੀ ਉਹ 42 ਕਹਿ ਕੇ ਗਏ ਕਰਨ ਨੂੰ। ਹੁਣ ਆਪਾਂ ਨਾਲ ਨਾਲ ਇੱਥੇ ਮਿਣਾਂਗੇ ਪਹਿਲਾਂ ਕਿੰਨੀ ਆ ਤੇ ਹੁਣ ਆਪਾਂ ਕਿੰਨੀ ਕਰਾਂਗੇ। ਆਹ ਲਓ, ਆਹ ਦੇਖੋ ਜਿਹੜੀ ਇਹਦੀ ਲੰਬਾਈ ਆ ਹੁਣ ਹੈਗੀ 40, ਲਗਭਗ ਖਿੱਚ ਕੇ 40.5 ਹੋਈ ਜਾਂਦੀ। ਹੁਣ ਆਪਾਂ ਕਰਾਂਗੇ ਇਹਨੂੰ 42। ਇੱਥੇ ਆ ਗਈ 42 ਇੰਚ, ਇਹ ਆ ਲਓ 42 ਇੰਚ, ਠੀਕ ਆ। ਉਸ ਤੋਂ ਨੰਬਰ 2, ਜਾਣੀ ਕਿ ਨਾ ਨਾਪ ਜਦੋਂ ਭੈਣੋ ਤੁਸੀਂ ਲੈਣਾ, ਇਹ ਨਹੀਂ ਹੈ ਵੀ ਪਹਿਲਾਂ ਲੰਬਾਈ ਲਿਖਤੀ, ਕਿਤੇ ਕੁਛ ਲਿਖਤਾ, ਕਿਤੇ ਕੁਛ ਲਿਖਤਾ। ਇਹ ਗਲਤੀ ਕਿਸੇ ਭੈਣ ਨਹੀਂ ਕਰਨੀ, ਲੜੀਵਾਰ ਨਾਪ ਲਿਖਿਆ ਕਰੋ। ਜਿਵੇਂ ਹੁਣ ਮੈਂ ਲੜੀਵਾਰ ਨਾਪ ਲਿਖਦਾ, ਫਿਰ ਭੁਲੇਖਾ ਨਹੀਂ ਲੱਗਦਾ। ਇਹ ਨਹੀਂ ਹੈ ਵੀ ਪਹਿਲਾਂ ਤਾਂ ਆਪਾਂ ਲੰਬਾਈ ਲਿਖਤੀ, ਮੁੜ ਕੇ ਜਾ ਕੇ ਮੋਢਾ ਲਿਖਤਾ। ਲੜੀਵਾਰ ਨਾਪ ਲਿਖਿਆ ਕਰੋ। ਜਿਵੇਂ ਮੈਂ ਨਾਪ ਲਿਖੂੰਗਾ ਨਾ, ਬਿਲਕੁਲ ਧਿਆਨ ਦਿਓ। ਆ ਦੇਖੋ ਪਹਿਲਾਂ ਲੰਬਾਈ, ਨੰਬਰ 2 ਤੇ ਆ ਗਈ ਬਾਂਹ। ਇੱਥੋਂ ਆਪਾਂ ਮਿਣਾਂਗੇ ਬਾਂਹ ਕਿੰਨੀ ਆ।
ਬਾਂਹ ਹੈਗੀ ਇਸ ਭੈਣ ਦੀ 15.5, ਠੀਕ ਆ, ਐ ਪੂਰਾ 15.5। ਇਸੇ ਤਰ੍ਹਾਂ ਹੀ ਮੂਹਰੀ ਮਿਣਨੀ ਆਪਾਂ ਪੂਰੀ ਤਿਆਰ ਕਿੰਨੀ। ਆ ਲਓ, ਮੂਹਰੀ ਹੈਗੀ 5 ਯਾਨੀ ਕਿ 10। ਇੱਥੇ ਆਪਾਂ ਲਿਖਾਂਗੇ 15.5, 1/2, ਅੱਗੇ ਲਿਖਾਂਗੇ 10 ਇਹਦੇ ਸਾਹਮਣੇ ਪਾ ਕੇ। ਹੁਣ ਆ ਗਿਆ ਨੰਬਰ 3 ਤੇ ਕੂਹਣੀ। ਕੂਹਣੀ ਲਾਜ਼ਮੀ ਮਿਣਿਆ ਕਰੋ, ਕੂਹਣੀ ਸਭ ਤੋਂ ਵੱਡੀ ਦਿੱਕਤ ਆਉਂਦੀ ਆ। ਇਹ ਆ ਲਓ, 13 ਇੰਚ ਕੂਹਣੀ ਇਸ ਭੈਣ ਦੀ, ਇੱਥੇ ਲਿਖਾਂਗੇ ਆਪਾਂ 13 ਇੰਚ ਕੂਹਣੀ, ਠੀਕ ਹੈ। ਬਾਂਹ ਦਾ ਕੰਮ ਨਿਬੜ ਗਿਆ ਆਪਣਾ। ਹੁਣ ਆ ਗਿਆ ਆਪਣਾ ਤੀਰਾ। ਤੀਰਾ ਸਭ ਤੋਂ ਨਾ ਮਹੱਤਵਪੂਰਨ ਚੀਜ਼ ਆ ਸੂਟ ਦੇ ਵਿੱਚ। ਜੇ ਤੁਸੀਂ ਵੱਡਾ ਪਾਤਾ ਤਾਂ ਮੋਢੇ ਡਿੱਗਣਗੇ, ਛੋਟਾ ਪਾਤਾ ਤਾਂ ਕਸੇ ਜਾਣਗੇ। ਇਸ ਤਰ੍ਹਾਂ ਖਿੱਚ ਕੇ ਚੰਗੀ ਤਰ੍ਹਾਂ ਆ ਲਓ, ਆਪਦੀ ਆਪ ਜਿੱਥੇ ਸੈੱਟ ਬੈਠਦਾ ਨਾ ਉੱਥੇ ਹੀ ਰਹਿਣ ਦਿਆ ਕਰੋ, ਖਿੱਚਣਾ ਨਹੀਂਗਾ, ਐ ਹੱਥ ਨਾਲ ਸੈੱਟ ਕਰ ਲਿਆ ਕਰੋ। ਇੱਥੋਂ ਤੀਰਾ ਮਿਣਨਾ ਤੁਸੀਂ, ਠੀਕ ਆ। ਆ ਲਓ, ਆ ਦੇਖੋ ਕਿੰਨਾ ਹੈਗਾ, 11.5, ਪੂਰਾ ਤਿਆਰ ਆ 11.5। ਇੱਥੇ ਆਪਾਂ ਲਿਖਾਂਗੇ ਤੀਰਾ 11.5। ਹੁਣ ਆਪਾਂ ਮਿਣਾਂਗੇ ਛਾਤੀ। ਇੱਥੋਂ ਆ ਕੱਛ ਵਾਲੀ ਸਿਉਣ ਚੋਂ ਲੈ ਕੇ ਇੱਥੋਂ ਤੱਕ ਖਿੱਚ ਕੇ ਛੱਡ ਦਿਆ ਕਰੋ ਐਵੇਂ। ਆ ਦੇਖੋ ਕਿੰਨਾ ਹੋ ਗਿਆ ਇਹ 20.5। ਪੂਰਾ ਧਿਆਨ ਦੇ ਨਾਲ ਦੇਖਣਾ, ਨਾ ਹੀ ਤਾਂ ਖਿੱਚਣਾ ਨਾ ਹੀ ਢਿੱਲਾ ਛੱਡਣਾ, ਪਿਆਰ ਜਿਹੇ ਨਾਲ ਮਿਣਨੇ ਨੂੰ ਪੋਲੇ ਜਿਹੇ ਹੱਥ ਨਾਲ। 20.5 ਹੈ ਨਾ ਉੱਪਰੋਂ, ਇੱਥੇ ਲਿਖਾਂਗੇ ਆਪਾਂ ਛਾਤੀ ਹੈਗੀ ਭੈਣ ਦੀ 20.5, ਯਾਨੀ ਕਿ ਲੜੀਵਾਰ ਨਾਪ ਲਈ ਆਉਣਾ ਹੈ, ਲੜੀਵਾਰ। ਇਹ ਨਹੀਂ ਹੈ ਕਿਤੇ ਲੱਤ ਲਿਖਤੀ, ਕਿਤੇ ਬਾਂਹ ਲਿਖਤਾ, ਕਿਤੇ ਮੋਢਾ ਲਿਖਤਾ, ਕਿਤੇ ਪਲੋਈਆਂ ਵਿੱਚ, ਉਵੇਂ ਨਹੀਂ ਕਰਨਾ। ਲੜੀਵਾਰ ਨਾਪ ਲਿਆ ਕਰੋ। ਜਿਵੇਂ ਮੈਂ ਆਹ ਸਾਰਾ ਨਾਪ ਲਿਖਿਆ, ਮੈਂ ਐਂ ਅੱਖਾਂ ਮੀਚ ਕੇ ਲਿਖਦੇ ਸਾਰਾ, ਪਰ ਲਿਖੂੰ ਐਂ ਵੀ ਲਗਾਤਾਰ, ਹਨਾ, ਲਗਾਤਾਰ ਲਿਖਿਆ ਕਰੋ ਨਾਪ ਨੂੰ, ਉਲਟਾ ਫੁਲਟਾ ਨਾ ਲਿਖਿਆ ਕਰੋ। ਹੁਣ ਆ ਗਈ ਕਮਰ। ਕਮਰ ਹੈਗੀ ਇਸ ਭੈਣ ਦੀ, ਆ ਦੇਖੋ ਜੇ 8.75 ਹੈ ਤਾਂ ਆਪਾਂ ਇੱਥੇ 8.75 ਲਿਖਣਾ ਗਾ, ਠੀਕ ਆ। 19 ਤੋਂ ਘੱਟ ਆ, 8.75, ਇੱਥੇ ਆਪਾਂ 8.75 ਲਿਖਣਾ। ਇਹ ਨਹੀਂ ਹੈ ਆਪਾਂ ਆਪਣੀ ਮਰਜ਼ੀ ਨਾਲ 18.5 ਕਰ ਦਿਆਂਗੇ ਜਾਂ ਵੱਧ ਘੱਟ। ਆ ਲਓ ਕੀਤੀ 8.75, ਠੀਕ ਆ। ਇਸ ਤੋਂ ਬਾਅਦ ਆ ਗਈ ਹਿੱਪ। ਇੱਥੋਂ ਚੰਗੀ ਤਰ੍ਹਾਂ ਹਿੱਪ ਸਭ ਤੋਂ ਜ਼ਰੂਰੀ ਆ, ਹਿੱਪ ਨੂੰ ਭਾਵੇਂ ਦੋ ਵਾਰੀ ਮਿਣ ਲਿਆ ਕਰੋ, ਹਿੱਪ ਮਿਣਨੀ ਚੰਗੀ ਤਰ੍ਹਾਂ ਜ਼ਰੂਰੀ ਆ। ਲਓ, ਬਾਕੀ ਥੋੜ੍ਹਾ ਕੱਪੜੇ ਦਾ ਵੀ ਧਿਆਨ ਰੱਖਿਆ ਕਰੋ, ਕਈ ਕੱਪੜੇ ਥੋੜ੍ਹਾ ਖਿੱਚਣ ਨਾਲ ਵੱਧ ਜਾਂਦੇ ਆ ਤੇ ਕਈ ਕੱਪੜੇ ਵੱਧਦੇ ਨਹੀਂ, ਹਨਾ, ਉਹ ਚੀਜ਼ ਦਾ ਧਿਆਨ ਰੱਖਿਆ ਕਰੋ। ਆ ਲਓ, ਹਿੱਪ ਆਪਾਂ ਮਿਣਾਂਗੇ ਇਹਦੀ ਕਿੰਨੀ ਆ ਭੈਣ ਦੀ, 21 ਇੰਚ। ਇੱਥੇ ਆਪਾਂ ਲਿਖਾਂਗੇ ਹਿੱਪ 21 ਇੰਚ। ਘੇਰਾ ਵੀ ਲਾਜ਼ਮੀ ਮਿਣ ਲਿਆ ਕਰੋ, ਕਈ ਭੈਣਾਂ ਦਾ ਘੇਰਾ ਘੱਟ ਰਖਾ ਲੈਂਦੀਆਂ ਹੈ ਨਾ ਹਿੱਪ ਤੋਂ। ਆ ਲਓ, ਅਗਲਾ ਘੇਰਾ ਨਹੀਂ ਮਿਣਨਾ, ਪਿਛਲਾ ਘੇਰਾ ਮਿਣਿਆ ਕਰੋ। ਅਗਲਾ ਘੇਰਾ ਧੋਣ ਦੇ ਨਾਲ ਸੁੰਗੜਿਆ ਹੋਇਆ ਹੁੰਦਾ ਗਾ, ਹਮੇਸ਼ਾ ਪਿਛਲਾ ਘੇਰਾ ਮਿਣਿਆ ਕਰੋ ਕਿੰਨਾ। ਆ ਲਓ, 21 ਇਹਨਾਂ ਦੀ ਹਿੱਪ ਆ, 21 ਘੇਰਾ ਭੈਣ ਦਾ, ਇੱਥੇ ਲਿਖਾਂ 21 21, ਠੀਕ ਆ। ਦੁਬਾਰੇ ਫੇਰ ਤੁਹਾਨੂੰ ਦੱਸ ਦਿਆਂ, ਅਗਲੇ ਘੇਰਾ ਨਹੀਂ ਮਿਣਨਾ, ਅਗਲਾ ਘੇਰਾ ਨਾ ਕਢਾਈ ਦੇ ਨਾਲ ਸੁੰਗੜ ਜਾਂਦਾ ਗਾ ਧੋਣ ਤੋਂ ਬਾਅਦ। ਇਹ ਆ ਦੇਖੋ ਸੁੰਗੜਿਆ ਪਿਆ ਮੈਨੂੰ ਲੱਗਦਾ ਇਹਦਾ ਵੀ। ਆ ਲਓ, ਇਹ 20.25 ਰਹਿ ਗਿਆ। ਪਿਛਲਾ ਘੇਰੇ ਮਿਣਿਆ ਕਰੋ ਜਦੋਂ ਵੀ ਘੇਰਾ ਆਪਾਂ ਮਿਣਨਾ। ਹੁਣ ਆਪਾਂ ਮਿਣਾਂਗੇ ਚਾਕ। ਚਾਕ ਆਪਾਂ 1.5 ਇੰਚ ਫੀਤਾ ਥੱਲੇ ਕੱਢਾਂਗੇ, ਉਹ ਤਾਂ ਕੱਢਾਂਗੇ ਕਿਉਂਕਿ ਆਪਾਂ ਨੇ ਨੀਵਾਂ ਕੀਤਾ ਕਮੀਜ਼ ਨੂੰ। 21.5 ਚਾਕ ਆ, ਇੱਥੇ ਲਿਖਾਂਗੇ ਆਪਾਂ ਚਾਕ 21.5, ਠੀਕ ਆ।
ਇਸ ਤੋਂ ਬਾਅਦ ਆਪਾਂ ਆਹ ਸਿਲਾਈ ਜ਼ਰੂਰ ਮਿਣਨੀ ਆ। ਇੱਥੋਂ ਲੈ ਕੇ ਨਾ ਕੱਛ ਤੱਕਰ ਸਾਈਡ ਸਿਲਾਈ ਮਿਣਿਆ ਕਰੋ ਵੀ ਕਿੰਨੀ ਆ। ਇਸ ਭੈਣ ਦੀ 14.5, ਇੱਥੇ ਆਪਾਂ ਲਿਖਾਂਗੇ 14.5। ਇਹ ਚੀਜ਼ ਜ਼ਰੂਰੀ ਹੈ ਸਭ ਤੋਂ। ਐਵੇਂ ਆਪਾਂ ਮੋਢਾ ਲਿਖਣਾ, ਇੱਥੋਂ ਮੋਢਾ ਲਿਖਿਆ ਕਰੋ ਜਦੋਂ ਵੀ ਨਾਪ ਲੈਂਦੇ ਹੋ ਤੁਸੀਂ ਆਹ ਚੀਜ਼ ਤੋਂ, ਠੀਕ ਆ। ਇਹ ਆ ਲਓ, ਕਿੰਨਾ ਮੋਢਾ? 8.5, ਯਾਨੀ ਕਿ 17। ਇੱਥੇ ਆਪਾਂ ਲਿਖਾਂਗੇ ਮੋਢੇ ਵਾਲੀ ਥਾਂ ਤੇ, ਇਹ ਆ ਪਿਆ ਮੋਢਾ, ਇੱਥੇ ਪਾਤਾ ਆਪਾਂ 17। ਆ ਪਲੇਟ ਆ, ਯਾਨੀ ਕਿ ਪਲੋਈਆਂ ਕਿੰਨੇ ਤੇ, ਇਹ ਵੀ ਮੈਂ ਤੁਹਾਨੂੰ ਮਿਣ ਕੇ ਦਿਖਾਊਂਗਾ। ਪੂਰਾ ਧਿਆਨ ਲਾ ਕੇ ਵੀਡੀਓ ਨੂੰ ਦੇਖ ਕੇ ਫੇਰ ਸੂਟ ਦਾ ਨਾਪ ਲੈ ਕੇ ਫੇਰ ਕੱਟਣਾ, ਕਾਹਲ ਜਮਾਂ ਹੀ ਨਾ ਕਰਿਆ ਕਰੋ ਜਦੋਂ ਹਨਾ ਸੂਟ ਕੱਟਣਾ, ਪੂਰਾ ਟਿਕਾ ਕੇ ਆਰਾਮ ਨਾਲ ਸ਼ੌਂਕ ਨਾਲ ਕੱਟਿਆ ਕਰੋ। ਆ ਜਮਾਂ ਕਾਲਰ ਦੀ ਇੱਥੋਂ ਜਿੱਥੋਂ ਆਪਣਾ ਗਲਾ ਸ਼ੁਰੂ ਹੁੰਦਾ ਨਾ, ਇੱਥੋਂ ਚੰਗੀ ਤਰ੍ਹਾਂ ਐਂ ਟੋਹ ਕੇ ਚੰਗੀ ਤਰ੍ਹਾਂ ਨਾ ਦੇਖੋ। ਇਸ ਭੈਣ ਦੀਆਂ ਪਲੋਈਆਂ ਕਿੰਨੇ ਤੇ ਆ? 10.5 ਤੇ। ਇੱਥੇ ਆਪਾਂ ਲਿਖਾਂਗੇ 10.5 ਤੇ। ਜਿਹੜਾ ਮੈਂ ਨਾਪ ਲਿਖ ਰਿਹਾ ਪੂਰਾ ਤਿਆਰ ਨਾਪ ਆ, ਇਹਦੇ ਵਿੱਚ ਆਪਾਂ ਜਿੰਨਾ ਵੀ ਐਡ ਕਰਨਾ ਉਹ ਅਲੱਗ ਤੋਂ ਕਰਨਾ। ਇੱਥੋਂ ਹੁਣ ਆਪਾਂ ਮਿਣਾਂਗੇ ਗਲਾ ਕਿੰਨਾ, ਚੰਗੀ ਤਰ੍ਹਾਂ ਗਲਾ ਹੋਇਆ, ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਣ ਲਿਆ ਕਰੋ ਦੋ ਦੋ ਤਿੰਨ ਤਿੰਨ ਵਾਰੀ, ਤਾਂ ਕਿ ਭੁਲੇਖਾ ਨਾ ਲੱਗੇ। ਕੰਮ ਕਰਦੇ ਕਰਦੇ ਫੋਨ ਵਗੈਰਾ ਨਾ ਦੇਖਿਆ ਕਰੋ, ਫਿਰ ਨਾ ਭੁਲੇਖਾ ਲੱਗ ਜਾਂਦਾ। ਇਹ ਆ ਲਓ, ਠੀਕ ਆ। ਇਸ ਤਰ੍ਹਾਂ ਜਿੱਥੇ ਆਪਦੀ ਆਪ ਸੈੱਟ ਬੈਠਦਾ ਉੱਥੇ ਐ ਹੱਥ ਮਾਰ ਕੇ ਸੈੱਟ ਕਰ ਲਿਆ ਕਰੋ। ਹੁਣ ਆਪਾਂ ਮਿਣਾਂਗੇ ਅਗਲਾ ਗਲਾ। ਆ ਲਓ, ਇੱਥੋਂ ਕਿੰਨਾ ਹੈਗਾ? 7 ਅਗਲਾ, ਬੈਕ 6 ਆ। ਇੱਥੇ ਆਪਾਂ ਲਿਖਾਂਗੇ 7 ਅਗਲਾ, ਬੈਕ 6, ਠੀਕ ਆ। ਸਾਰੇ ਸੂਟ ਦਾ ਨਾਪ ਹੋ ਗਿਆ ਨਾ। ਕੋਈ ਵੀ ਚੀਜ਼ ਜੇ ਤੁਹਾਨੂੰ ਅਜੇ ਵੀ ਡਾਊਟ ਹੋਵੇ ਕੋਈ, ਤਾਂ ਮੈਨੂੰ WhatsApp ਦੇ ਵਿੱਚ ਜਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ, ਮੇਰੇ ਨਾਪ ਲੈਣ ਦਾ ਤਰੀਕਾ ਤੁਹਾਨੂੰ ਸਮਝ ਆਉਂਦਾ ਜਾਂ ਨਹੀਂ ਆਉਂਦਾ। ਕਈ ਭੈਣਾਂ ਨੂੰ ਹਜੇ ਤੱਕ ਸਲਵਾਰ ਦੀ ਸਮਝ ਨਹੀਂ ਆਈ, ਹਨਾ। ਕੋਈ ਗੱਲ ਨਹੀਂ, 5 ਵਾਰੀ ਸਮਝ ਆਊ, 6 ਵਾਰੀ ਆਜੂ, 7 ਵਾਰੀ ਆਜੂ, 8 ਵਾਰੀ, ਹੌਲੀ ਹੌਲੀ ਸਮਝ ਆ ਜੂਗੀ। ਠੀਕ ਆ ਜੀ। ਆਪਾਂ ਕਮੀਜ਼ ਨੂੰ ਰੱਖਾਂਗੇ ਸਾਈਡ ਤੇ। ਇੱਕ ਆ ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿਵੇਂ ਆਪਾਂ ਸੂਟ ਘਰੇ ਪ੍ਰੈਸ ਕਰਕੇ ਰੱਖਣਾ। ਇਸ ਤਰ੍ਹਾਂ ਵਿਛਾ ਲਿਆ ਕਰੋ ਸਾਰਾ ਸੂਟ ਪ੍ਰੈਸ ਮਾਰ ਕੇ ਨਾ, ਐਂ ਅਖਬਾਰ ਲੈ ਕੇ ਥੋੜਾ ਜਿਹਾ ਲੰਮਾ ਲੈ ਲਿਆ ਕਰੋ, ਇਹ ਛੋਟਾ ਹੈਗਾ ਨਾ ਮੇਰੇ ਕੋਲ। ਇਸ ਤਰ੍ਹਾਂ ਜਿਹੜੇ ਸੂਟ ਆਪਣੇ ਮਹਿੰਗੇ ਹੁੰਦੇ ਆ, ਉਹਦੇ ਵਿੱਚ ਅਖਬਾਰ ਪਾ ਕੇ ਰੱਖ ਲਿਆ ਕਰੋ ਵੀ ਤਾਂ ਕਿ ਜਦੋਂ ਆਪਾਂ ਚੱਕ ਕੇ ਪਾ ਲਈਏ ਹਨਾ, ਬਾਹਲੇ ਵਲ ਨਹੀਂ ਪੈਂਦੇ। ਇੱਥੋਂ ਉਨੀ ਮੋੜਾਂਗੇ ਆਪਾਂ ਜਿੰਨਾ ਆਪਾਂ ਨੂੰ ਲੋੜ ਆ, ਇਹ ਇਸ। ਠੀਕ ਆ ਜੀ। ਨਵੇਂ ਸੂਟ ਵੀ ਆਪਾਂ ਜਿਹੜੀਆਂ ਭੈਣਾਂ ਸਿਲਾਈ ਕਰਕੇ ਕੱਪੜੇ ਬਾਹਰਲੀ ਕੰਟਰੀਆਂ ਦੇ ਵਿੱਚ ਭੇਜਦੀਆਂ, ਉਹ ਇਸ ਤਰ੍ਹਾਂ ਪੈਕ ਕਰ ਲਿਆ ਕਰੋ, ਇਹਨਾਂ ਨੂੰ ਤੈਅ ਖਿੱਲਰਦੀ ਨਹੀਂ। ਹਾਂ, ਇਸੇ ਤਰ੍ਹਾਂ ਹੀ ਆਪਾਂ ਇੱਧਰੋਂ, ਠੀਕ ਆ, ਬਿਲਕੁਲ ਸੈੱਟ ਸੈੱਟ ਆਊਗਾ।
ਹਾਂ, ਠੀਕ ਹੈ ਜੀ। ਆਹ ਬਾਂਹ ਨੂੰ ਆਪਾਂ ਇੱਥੋਂ ਮੋੜਾਂਗੇ ਐ। ਜਿਹੜੀਆਂ ਭੈਣਾਂ ਨੂੰ ਸੂਟ ਪ੍ਰੈਸ ਕਰਨਾ ਨਹੀਂ ਆਉਂਦਾ, ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਆ ਕਰੋ। ਇਹ ਸੰਗਣ ਵਾਲੀ ਗੱਲ ਨਹੀਂ, ਸਿੱਖਣ ਵਾਲੀ ਗੱਲ ਆ, ਕਿਉਂਕਿ ਸੂਟ ਨੂੰ ਸਾਰਾ ਜਿਹੜਾ ਰੂਪ ਚੜਾਉਣਾ, ਪ੍ਰੈਸ ਨਹੀਂ ਚੜਾਉਣਾ ਭੈਣੋ। ਤੁਸੀਂ ਜੇ ਕਿਸੇ ਭੈਣ ਨੂੰ ਸੂਟ ਨੂੰ ਪ੍ਰੈਸ ਨਹੀਂ ਕਰਨੀ ਆਉਂਦੀ, ਉਹ ਮੈਨੂੰ ਦੱਸੋ, ਮੈਂ ਤੁਹਾਡੀ ਪੂਰੀ ਹੈਲਪ ਕਰੂੰਗਾ, ਮਦਦ ਕਰੂੰਗਾ। ਅੰਗਰੇਜ਼ੀ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਨਹੀਂ ਬੋਲਦੇ, ਠੀਕ ਆ, ਮਦਦ ਕਰੂੰਗਾ ਪੂਰੀ, ਕਿਉਂਕਿ ਕਈ ਮੇਰੀ ਮਾਤਾ ਦੀ ਉਮਰ ਦੀਆਂ ਵੀ ਕੰਮ ਸਿੱਖਦੀਆਂ, ਬਹੁਤ ਖੁਸ਼ੀ ਹੁੰਦੀ ਆ। ਹੁਣ ਵੀ ਇੱਕ ਬੇਬੇ ਦਾ ਮੈਨੂੰ ਫੋਨ ਆ ਰਿਹਾ ਸੀਗਾ ਜਦੋਂ ਮੈਂ ਖਾਣਾ ਖਾ ਰਿਹਾ ਸੀ, ਫਿਰ ਮੈਂ ਸੋਚਿਆ ਚਲੋ ਬਾਅਦ ਚ ਗੱਲ ਕਰਦੇ ਆ ਵੀ ਆਹ ਵੀ ਜ਼ਰੂਰੀ ਆ ਹਨਾ ਆਪਾਂ ਨੂੰ ਕੰਮ। ਇਸੇ ਨਾਪ ਦੀ ਆਪਾਂ ਜਿਹਦਾ ਨਾਪ ਲੈਤਾ ਇਸ ਭੈਣ ਦਾ, ਮੈਂ ਤੁਹਾਨੂੰ ਸੂਟ ਵੀ ਕੱਟ ਕੇ ਦਿਖਾਊਂਗਾ ਅਗਲੀ ਵੀਡੀਓ ਦੇ ਵਿੱਚ। ਹੁਣ ਆ ਗਈ ਸਲਵਾਰ ਦੀ ਵਾਰੀ ਹਨਾ। ਆਹ ਦੇਖੋ, ਸਲਵਾਰ ਦੇ ਵਿੱਚ ਵੀ ਆਪਾਂ ਉਵੇਂ ਅਖਬਾਰ ਪਾ ਕੇ ਪੈਕ ਕੀਤਾ ਹੋਇਆ। ਚਲੋ, ਕਈ ਵਾਰੀ ਜੇ ਆਪਣੀ ਸਲਵਾਰ ਅੱਗੋਂ ਡਿੱਗਦੀ ਹੈ ਨਾ, ਤੁਸੀਂ ਪਲੇਟ ਪਾ ਲਿਆ ਕਰੋ ਇੱਥੋਂ ਐਂ, ਠੀਕ ਆ, ਇਸ ਤਰ੍ਹਾਂ ਪਲੇਟ ਭਰ ਦਿਆ ਕਰੋ ਮੂਹਰੇ ਮੂਹਰੇ, ਜੇ ਸਲਵਾਰ ਤੁਹਾਡੀ ਮੂਹਰ ਨੂੰ ਡਿੱਗਦੀ ਹੈ। ਵੈਸੇ ਜਿਹੜਾ ਮੈਂ ਤਰੀਕਾ ਤੁਹਾਨੂੰ ਦੱਸਦਾ ਹੁੰਦਾ, ਉਸ ਤਰੀਕੇ ਦੇ ਵਿੱਚ ਸਲਵਾਰ ਮੂਹਰੋਂ ਡਿੱਗਦੀ ਨਹੀਂ। ਆ ਲਓ, ਹੁਣ ਆਪਾਂ ਇੱਥੋਂ ਸਲਵਾਰ ਮਿਣਾਂਗੇ ਕਿੰਨੀ, ਐ ਪੂਰਾ ਖਿੱਚ ਕੇ ਛੱਡ ਦਿਆ ਕਰੋ, ਜਿੱਥੇ ਆਪ ਦੀ ਆਪ ਸੱਟ ਪੈਂਦਾ ਨਾ ਉੱਥੇ ਆ ਜਾਊਗਾ। ਆਹ ਦੇਖੋ, ਲੰਬਾਈ ਐਂ ਖਿੱਚ ਕੇ ਛੱਡਣੀ ਕਿੰਨੀ ਆ, 33 ਇੰਚ। ਆਪਾਂ ਇੱਥੇ ਲਿਖਾਂਗੇ 33। ਸਣੇ ਬੈਲਟ ਦੇ ਆ ਦੇਖੋ, ਬਸ ਇੰਨੀ ਕੁ ਬੈਲਟ ਹੀ ਲਾਇਆ ਕਰੋ, ਬਾਹਲੀ ਚੌੜੀ ਨਾ ਲਾਇਆ ਕਰੋ। ਆਹ ਦੇਖੋ, ਇਹ ਸਾਰੀ ਤੁਹਾਨੂੰ ਬੈਲਟ ਮਿਣ ਕੇ ਦਿਖਾਉਣਾ ਕਿੰਨੀ ਹੈ ਇਹ, 4 ਇੰਚ। 4 ਇੰਚ ਬੈਲਟ ਬਹੁਤ ਹੁੰਦੀ ਹੈ ਤਿਆਰ। ਹੁਣ ਆਪਾਂ ਲਿਖਾਂਗੇ ਮੂਹਰੀ, ਇੱਥੋਂ ਕਿੰਨੀ ਮੂਹਰੀ ਆ, ਆ ਲਓ, ਮੂਹਰੀ ਹੈਗੀ 13, ਯਾਨੀ ਕਿ 6.5 ਆ ਇੱਕ ਪਾਸਾ। ਇੱਥੇ ਆਪਾਂ ਲਿਖਾਂਗੇ 13, ਠੀਕ ਆ ਜੀ। ਹੁਣ ਆਪਾਂ ਇਸੇ ਤਰ੍ਹਾਂ ਹੀ ਆ ਗਈ ਬੈਲਟ ਆਪਣੀ, ਇੱਥੋਂ ਮਿਣਾਂਗੇ ਆਪਾਂ ਬੈਲਟ ਕਿੰਨੀ ਆ, 21.5। ਆ ਲਓ, 21.5 ਹੋ ਗਈ ਆਪਣੀ ਬੈਲਟ, ਠੀਕ ਆ। ਝੋਲੀ ਵੀ ਮਿਣ ਲਿਆ ਕਰੋ, ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਝੋਲੀ ਦੀ ਦਿੱਕਤ ਆਉਂਦੀ ਮਿਣਨ ਦੇ ਵਿੱਚ, ਜ਼ਿਆਦਾ ਵੈਸੇ ਆਪਣੇ ਚੈਨਲ ਜਿਹੜਾ ਭੈਣਾਂ ਹੀ ਵੇਖਦੀਆਂ, ਤਾਂ ਭੈਣਾਂ ਝੋਲੀ ਮਿਣ ਲਿਆ ਕਰੋ, ਕੋਈ ਝੋਲੀ ਵੱਡੀ ਪਾਉਂਦੀ ਆ, ਕੋਈ ਝੋਲੀ ਛੋਟੀ, ਹਨਾ। ਆਹ ਦੇਖੋ, 13 13 ਝੋਲੀ ਇਹਨਾਂ ਦੀ, ਅਗਲੀ ਪਿਛਲੀ ਦੋਨੇ ਝੋਲੀਆਂ, 13 ਅਗਲੀ ਆ, ਬੈਕ ਵੀ 13। ਇਸ ਤਰ੍ਹਾਂ ਲਿਖ ਲਿਆ ਕਰੋ ਸਾਰਾ ਨਾਪ। ਬਾਕੀ ਪੁੱਛ ਲਿਆ ਕਰੋ ਗਾਹਕ ਨੂੰ ਹਨਾ ਵੀ ਤੁਸੀਂ ਸਲਵਾਰ ਕਿਹੋ ਜਿਹੀ ਪਾਉਣੀ ਆ, ਭਾਰੀ ਕਰਨੀ ਆ, ਹੌਲੀ ਕਰਨੀ ਆ, ਉਹ ਸਾਰਾ ਪੁੱਛ ਲਿਆ ਕਰੋ। ਤੇ ਸਲਵਾਰ ਦੀ ਤਹਿ ਕਿਵੇਂ ਲਾਉਣੀ ਆ, ਦੇਖੋ ਐਂ ਕਰਕੇ, ਇਧਰੋਂ ਐਂ ਫੜ ਕੇ ਐਂ ਕਰ, ਠੀਕ ਆ, ਇਸ ਤਰ੍ਹਾਂ। ਸਲਵਾਰ ਦੇ ਜਿਹੜੀਆਂ ਭੈਣਾਂ ਨੂੰ ਪ੍ਰੈਸ ਨਹੀਂ ਕਰਨੀ ਆਉਂਦੀ, ਉਹ ਸੰਗਣ ਵਾਲੀ ਗੱਲ ਨਹੀਂ। YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰੋ ਹਨਾ, ਫਿਰ ਮੈਂ ਪੜ੍ਹ ਕੇ ਆਪ ਪ੍ਰੈਸ ਕਰਕੇ ਤੁਹਾਨੂੰ ਦਿਖਾਊਂਗਾ ਵੀ ਇਸ ਤਰ੍ਹਾਂ ਪ੍ਰੈਸ ਆਪਾਂ ਨੇ ਮਾਰਨੀ ਆ। ਲਓ, ਜਦੋਂ ਆਪਾਂ ਸੂਟ ਨੂੰ ਸਾਂਭਣਾ ਜਾਂ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਭੇਜਣਾ, ਤਾਂ ਇਹਨੂੰ ਅਖਬਾਰ ਨੂੰ ਵਿੱਚ ਪਾ ਦਿਆ ਕਰੋ ਐਂ, ਠੀਕ ਆ।
ਇਹ ਨਾ ਤੈਅ ਖਿੱਲਰਦੀ ਨਹੀਂ। ਤੇ ਪੌਂਚਿਆਂ ਦੇ ਵਿੱਚ ਵਧੀਆ ਵਾਲੀ ਬੁਕਰਮ ਹੀ ਪਾਇਆ ਕਰੋ, ਸਸਤੀ ਬੁਕਰਮ ਕਿਸੇ ਭੈਣ ਨੇ ਨਹੀਂ ਪਾਉਣੀ। ਜਿਹੜਾ ਮਟੀਰੀਅਲ ਆਪਣਾ ਆਉਂਦਾ, ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ, ਸ਼ਹਿਰ ਬਠਿੰਡਾ ਦੇ ਨੇੜੇ ਤੇੜੇ ਰਹਿਣ ਵਾਲੇ ਹੋ, ਤਾਂ ਉਹ ਮੇਰੇ ਤੋਂ ਐਡਰੈਸ ਲੈ ਸਕਦੇ ਹੋ ਧਾਗੇ ਬਟਨ ਵਾਲਿਆਂ ਦਾ, ਠੀਕ ਆ। ਆਹ ਆਪਣਾ ਹੋ ਗਿਆ ਸੂਟ ਸਾਈਡ ਤੇ, ਸਾਰੇ ਸੂਟ ਦਾ ਨਾਪ ਆਪਾਂ ਲੈ ਲਿਆ ਹਨਾ। ਫਿਰ ਵੀ ਜੇ ਕਿਸੇ ਚੀਜ਼ ਦੀ ਤੁਹਾਨੂੰ ਸਮੱਸਿਆ ਆਉਂਦੀ ਆ, ਸਮਝ ਨਹੀਂ ਆਈ ਨਾਪ ਦੇ ਵਿੱਚ ਵੀ ਆਹ ਚੀਜ਼ ਬਈ ਤੁਸੀਂ ਕਿਵੇਂ ਰੱਖੀ ਆ, ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰੋ। ਜਿਹੜੀਆਂ ਭੈਣਾਂ ਨੂੰ ਸਮਝ ਆਉਂਦੀ ਆ, ਉਹ ਵੀ ਕਮੈਂਟ ਕਰਿਆ ਕਰੋ। ਬਾਕੀ ਜਿਹੜੀਆਂ ਭੈਣਾਂ ਜਾਂ ਭਰਾ ਚੈਨਲ ਤੇ ਬਿਲਕੁਲ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ, ਤਾਂ ਕਿ ਤੁਹਾਡੇ ਕੋਲੋਂ ਵੀਡੀਓ ਕੋਈ ਮਿਸ ਨਾ ਹੋਵੇ। Gill Dress Designer ਤੇ ਅਮਰਤ ਟੇਲਰ ਸਿਵੀਆਂ, ਦੋਨੇ ਚੈਨਲਾਂ ਦੀਆਂ ਵੀਡੀਓ ਜਿਹੜੀਆਂ, ਇੱਕ ਆਪਾਂ WhatsApp ਤੇ ਗਰੁੱਪ ਬਣਾਇਆ ਹੋਇਆ ਬੀਬੀਆਂ ਭੈਣਾਂ ਦਾ, ਉਹਦੇ ਉੱਪਰ ਮੈਂ ਹਮੇਸ਼ਾ ਪਾਉਂਦਾ ਰਹਿੰਦਾ। ਉਹਦੇ ਵਿੱਚ ਹੋਰ ਕੋਈ ਵੀ ਆਪਾਂ ਵੀਡੀਓ ਨਹੀਂ ਪਾਉਂਦੇ, ਇਕੱਲੀ ਤੁਹਾਡੀ ਸਿਲਾਈ ਵਾਲੀ ਤੇ ਕਟਾਈ ਵਾਲੀ ਵੀਡੀਓ ਪਾਇਆ ਕਰਾਂਗੇ। ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਆਪਦਾ ਨੰਬਰ ਐਡ ਕਰਾਉਣਾ, ਉਹ ਹੈਲੋ ਹਾਈ, ਜਾਂ ਕਿਸੇ ਨੂੰ ਹੈਲੋ ਹਾਈ ਵੀ ਨਹੀਂ ਲਿਖਣਾ ਆਉਂਦਾ, ਉਹ ਬੋਲ ਕੇ ਭੇਜ ਦਿਆ ਕਰੋ ਹਨਾ, ਤਾਂ ਕਿ ਤੁਹਾਨੂੰ ਵੀਡੀਓ ਜਿਹੜੀ ਆ ਉਹ ਉੱਥੇ ਗਰੁੱਪ ਦੇ ਵਿੱਚ ਮਿਲ ਜੇ। ਜਦੋਂ ਤੁਹਾਡਾ ਦਿਲ ਕਰੇ, ਆਪਦਾ ਕੰਮ ਧੰਦਾ ਨਿਬੇੜ ਕੇ ਘਰ ਦਾ, ਉੱਥੇ ਕਲਿੱਕ ਕਰਕੇ ਖੋਲ੍ਹ ਕੇ ਦੇਖ ਸਕੋ, ਠੀਕ ਹੈ ਜੀ। ਬਾਕੀ ਇਹ ਸੂਟ ਦੀ ਵੀਡੀਓ ਮੈਂ ਕਟਿੰਗ ਦੀ ਪਾ ਹੀ ਦਿੰਨਾ ਗਾ ਹਨਾ, ਤੁਹਾਡੇ ਕਹਿਣ ਤੋਂ ਬਿਨਾਂ। ਤਾਂ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ, ਦਿਓ ਇਜਾਜ਼ਤ ਜੀ, ਧੰਨਵਾਦ।